ਛੇ ਮੋਟਰਾਂ ਮਚਾਤੀਆਂ ਤੇ ਯਾਰ ਪਤੰਦਰਾ ਕਮਲਾ, ਛੇ ਮੋਟਰਾਂ ਮਚਾ ਕੇ ਬਚੂਗੀ ਤੈਨੂੰ?
ਹਾਂ
ਉਹਨੇ ਤੋਂ ਪੈਸੇ ਲਾ ਤੇ ਕਣਕ ਉਨੀ ਤਾਂ ਖਰਾਬ ਹੁੰਦੀ ਨਹੀਂ। ਲੈ ਵੀ ਆਹ ਪਤਾ ਨਹੀਂ ਕੀ ਟੂਣੇ ਜੇ ਕਰਦਾ ਫਿਰਦਾ ਫੇਰ ਲਈ ਫਿਰ ਆਵੇ ਡਿੱਗੇਗਾ ਮੈਨੂੰ ਤਾਂ ਲੱਗਦਾ ਤੂੰ। ਕੀ ਆ ਕੀ ਕੀ ਕੀਤਾ ਆ ਫੜੀ ਜਾਂਦਾ ਹੁਣ ਫੇਰ ਆਹ?
ਓਏ ਪਹਿਲਾਂ ਮੋਟਰ ਮੱਚ ਗਈ ਸੀਗੀ ਯਾਰ ਆਪਣੀ ਬਰਾੜ, ਅੱਜ ਨਵੀਂ ਲਿਆਂਦੀ ਆ ਮੋਟਰ ਦੁਬਾਰੇ ਫੇਰ।
ਹਾਂ, ਨਹੀਂ ਤੇ ਮੋਟਰ ਵੱਡੀ ਖੇਤ ਲੱਗੀ ਤਾਂ ਮੱਛੀ ਆ ਕਿਉਂ ਹੁਣ ਮੈਂ ਜਵਾਕਾਂ ਨੂੰ ਖੇਡਾਂ ਹੀ ਖੇਡੀ ਜਾਂਦੇ ਕੁੱਲ।
ਆਹ ਮਗਰ ਪਾਣੀ ਤਾਂ ਦੇਖ ਦਰਿਆ ਇੱਕ ਖਾਲੇ ਦੇ ਨਾਲ ਖਾਲਾ ਹੋਰ,
ਨਹੀਂ ਇਹ ਤੇ ਪਾਣੀ ਤਾਂ ਆਊਗਾ ਹੀ ਖਾਲੇ 'ਚ ਬਾਈ, ਪਾਣੀ ਆਉਂਦੇ ਹੁੰਦੇ ਆ।
ਉਹ ਕਣਕ ਖਰਾਬ ਹੁੰਦੀ ਆ। ਦੇਖ ਇੱਧਰ ਪਾਸੇ ਖੜਾ ਪਾਣੀ, ਇਹਦੇ ਨਾਲ ਤੈਨੂੰ ਦਿਖਾਉਣੇ ਆ ਦੋ ਮਿੰਟ ਖਾ।
ਤੇ ਇਹਦੇ ਨਾਲ ਕਣਕ ਕਿਵੇਂ ਹਟ ਜੂ? ਪਾਣੀ ਦਾ ਨਿਕਲਣਾ ਹੀ ਆ, ਤਾਂ ਕੋਈ ਹੱਲ ਤਾਂ ਹੈ ਨਹੀਂ। ਤਾਂ ਸਾਰਿਆਂ ਦੇ ਇਹੀ ਹਾਲ ਆ ਖਾਲੇ ਪੱਕੇ ਆਉਂਦੇ ਜਿਹੜੇ ਬਾਈ ਦੱਸਿਆ ਹੁਣ ਪਿਛਲੇ, ਮੰਨ ਕੇ ਚੱਲ ਜਾਂ ਕੋਈ ਆਹ ਵੱਟ ਉੱਚੀ ਕਰ ਦਿੰਦਾ ਗਾ, ਫਿਰ ਵੀ ਨਿਕਲਦਾ ਹੀ ਆ ਤਾਂ ਬਈ, ਇਹਦਾ ਤਾਂ ਕੋਈ ਹੱਲ ਨਹੀਂ। ਆਹ ਕੀ ਹੁਣ ਤੂੰ ਖੇਡਾਂ ਹੀ ਖੇਡੀ ਜਾਂਦਾ?
ਤੂੰ ਬਸ ਇਧਰੋਂ ਮੈਨੂੰ ਆਵਾਜ਼ ਮਾਰਨੀ ਆ ਹੁਣ ਜਦੋਂ ਇੱਥੇ ਪਾਣੀ ਆ ਗਿਆ ਨਾ।
ਹਾਂ ਹਾਂ, ਪਾਣੀ ਇੱਧਰ ਨਹੀਂ, ਇਹ ਮੇਰਾ ਥੋੜਾ ਥੋੜਾ ਦਿਮਾਗ ਜਿਹਾ ਕੰਮ ਕਰ ਰਿਹਾ ਗਾ।
ਹਾਂ, ਇਹਦੇ ਚ ਪਾਣੀ ਆਉਣਾ।
ਇਹ ਇਹ ਉਹੀ ਪ੍ਰੋਜੈਕਟ ਜਿਹੜਾ ਤੂੰ ਪਿੱਛੇ ਲਾਇਆ ਸੀ
ਹਾਂ, ਉਹ ਮੋਟਰ ਮੱਚ ਗਈ ਸੀ, ਅੱਜ ਨਵੀਂ ਲਿਆਂਦੀ ਆ ਮੋਟਰ ਆਪਾਂ।
ਵੀ ਕਣਕ 'ਚ ਪਾਣੀ ਜਾਂਦਾ ਸੀਗਾ, ਜਾਣੀ ਕਿ ਆਹ ਜਿਹੜਾ ਲੀਕ ਹੁੰਦਾ ਉਹ ਮੱਚ ਗਈਆਂ ਪਹਿਲਾਂ ਛੇ ਮੋਟਰਾਂ ਮਚਾਤੀਆਂ ਤੇ ਯਾਰ ਪਤੰਦਰਾ ਕਮਲਾ, ਛੇ ਮੋਟਰਾਂ ਮਚਾ ਕੇ ਬਚੂਗੀ ਤੈਨੂੰ?
ਹਾਂ, ਛੇ ਮੱਚ ਗਈਆਂ। ਹਾਂ,
ਉਹਨੇ ਤੋਂ ਪੈਸੇ ਲਾ ਤੇ ਕਣਕ ਉਨੀ ਤਾਂ ਖਰਾਬ ਹੁੰਦੀ ਨਹੀਂ। ਅੱਬਾ
ਆਹ ਦੇਖ ਲੈ, ਇੱਕ ਡੱਕਾ ਵੀ ਨਹੀਂ ਸੁੱਕਾ ਕਣਕ ਦਾ ਆਪਣਾ।
ਅੱਗੇ ਆ ਸਾਰੀ ਮਰ ਜਾਂਦੀ ਸੀ ਨਾਲੋਂ।
ਇੱਕ ਪਾਸੇ ਕਿਆਰਾ ਇਧਰੋਂ ਤੇ ਇੱਕ ਇੱਧਰ ਇਧਰੋਂ, ਫੁੱਲ ਕਾਮਯਾਬ ਆ ਬਈ ਇਹ।
ਨਹੀਂ ਆਹ ਚੀਜ਼ ਤੂੰ ਕਹਿੰਦਾ ਕਾਮਯਾਬ ਆ ਇਹ, ਪੂਰੀ ਫੁੱਲ ਕਾਮਯਾਬ ਆ ਇਹ।
ਆਹ ਦੇਖ ਲੈ, ਰਾਤ ਮੱਚੀ ਆ ਮੋਟਰ ਤੇ, ਰਾਤ ਖਾਲਾ ਦੇਖ ਪਿੱਛੇ ਮਾਰਦੇ ਨੇ ਆਹ ਪਿਆ ਪੂਰਾ।
ਆ ਉਛਲ ਭਰਿਆ ਪਿਆ ਹੈ, ਇਹ ਅੱਗੇ ਨੀਵਾਂ ਰਹਿੰਦਾ ਸੀ। ਅੱਛਾ ਯਾਰ, ਲੈ ਵੀ ਦੋਸਤੋ, ਇਹਨੇ ਪ੍ਰੋਜੈਕਟ ਲਾਇਆ ਤੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਦੋਂ ਕਈ ਬਾਈ ਕਹਿੰਦੇ ਸੀਗੇ ਵੀ ਇਹਦੇ ਨਾਲ ਹੱਲ ਨਹੀਂ ਹੁੰਦਾ, ਪਰ ਇਹਦਾ ਕਹਿਣਾ ਇਹ ਤਜਰਬਾ।
ਬਸ ਇਧਰੋਂ ਮੈਨੂੰ ਆਵਾਜ਼ ਦੇ
ਹੁਣ ਆ ਵੇਲਾ ਛੇਵੀਂ ਸੱਤਵੀਂ ਮੋਟਰ ਲਿਆਂਦੀ ਆ ਕੂਲਰ ਵਾਲੀ,
ਇਹਦੇ ਬਈ ਇਹ ਇੱਕ ਸੌ ਮੰਨ ਲਓ ਵੀ ਤੀਹ ਚਾਲੀ ਰੁਪਈਆਂ ਦੀ ਮੋਟਰ ਆ।
ਇੱਕ ਸੌ ਤੀਹ ਚਾਲੀ ਰੁਪਏ ਦੀ ਮੋਟਰ ਆ ਤੇ ਕਣਕ
ਇਹ ਮੋਟਰਾਂ ਵੱਧ ਤੋਂ ਵੱਧ ਹਜ਼ਾਰ ਰੁਪਏ ਦੀਆਂ ਆਪਣੀਆਂ ਖਰਾਬ ਹੋਈਆਂ ਤੇ ਘੱਟੋ ਘੱਟ ਵੀ ਵੀਹ ਹਜ਼ਾਰ ਰੁਪਏ ਦਾ ਫਾਇਦਾ ਕਰਤਾ ਇਹਨੇ।
ਹੂੰ ਕਣਕ ਦਾ ਨੁਕਸਾਨ ਵੱਧ ਆ।
ਕਣਕ ਜੇ ਦਸ ਕੁਇੰਟਲ ਵੀ ਮਰ ਗਈ ਤਾਂ ਦੇਖ ਲੈ ਕਿੱਥੇ ਜਾਂਦੀ ਹੈ, ਚੌਵੀ ਸੌ ਨੂੰ ਆ, ਚੌਵੀ ਹਜ਼ਾਰ ਦੀ ਆ।
ਠੀਕ ਆ ਬਾਈ, ਤੇ ਇਹਦੇ ਨਾਲ ਬਾਈ ਜੋਤ ਦਾ ਕਹਿਣਾ ਵੀ ਇਹ ਪੂਰਾ ਜਿਹੜਾ ਫਾਇਦਾ ਹੁੰਦਾਗਾ।
ਅੱਸੀ ਕਰਮਾ ਇੱਧਰਲੇ ਪਾਸੇ ਅਲਾਮ ਆਪਣੇ, ਅੱਸੀ ਇੱਧਰਲੇ ਪਾਸੇ ਆ।
ਉਹ ਸਾਰੀ ਕਿੰਨੇ ਕਰਮਾ?
ਅੱਸੀ ਕਰਮਾ ਇੱਧਰ ਆ, ਅੱਸੀ ਉੱਧਰ ਆ।
ਅੱਛਾ, ਇਹ ਬਾਈ ਅੱਸੀ ਕਰਮਾ ਲਾਵਾਂ ਤੇ ਇੱਧਰ ਉਹ ਉੱਥੇ ਵੀ ਲਾਈ ਵੀ ਆ ਕਹਣਾ ਜੋ ਪਿੱਛੇ ਜੋਤ ਉਹਦੇ 'ਚ ਵੀ ਲਾਈ ਵੀ ਆ ਨਾ।
ਹਾਂ, ਉੱਧਰਲੇ ਚ ਵੀ ਲਾਈ ਵੀ, ਉਹ ਵੀ ਅੱਜ ਬਦਲਣੀ, ਉਹ ਵੀ ਮੱਚ ਗਈ ਗੱਲ।
ਤੇ ਚੱਲ ਦੇਖਦੇ ਆ ਬਾਈ ਆਪਾਂ, ਮੈਂ ਮੈਂ ਤੁਹਾਨੂੰ ਆਵਾਜ਼ ਦਿੰਨਾ ਕੀ ਪ੍ਰੋਜੈਕਟ ਹੈ ਇਹ ਹਨਾ।
ਆ ਇੱਧਰੋਂ ਮੈਨੂੰ ਆਵਾਜ਼ ਦੇ
ਇਹ ਬਾਈ ਤੁਸੀਂ ਜਿਨ੍ਹਾਂ ਨੇ ਵੇਖਿਆ ਤੇ ਕਾਮਯਾਬ ਬਾਈ ਜੇ ਹੈਗੀ ਆ ਤਾਂ ਦੱਸਿਓ ਕਮੈਂਟਾਂ 'ਚ। ਪਰ ਇਹ ਬਾਈ ਆ ਆ ਗਿਆ, ਚੱਲ ਪਈ ਚੱਲ ਪਈ। ਲਓ ਬਈ ਆਹ ਚੱਲ ਪਿਆ ਪਾਣੀ ਹੈ, ਤੇ ਆਹ ਮੱਛੀ ਮੋਟਰ ਲਾਤੀ ਕੂਲਰ ਵਾਲੀ। ਤੇ ਇਹ ਫਿਰ ਜੋਤ ਇੱਕ ਉਧਰ ਲਾਉਣੀ ਉਹ ਉੱਥੇ ਨਹੀਂ, ਇਹ ਪੂਰਾ ਫਾਇਦਾ ਬਾਈ ਯਾਰ।
ਇੱਕ ਉੱਧਰ ਲਾਉਣੀ ਆ। ਹਾਂ, ਪੂਰਾ ਦੇਖ ਲੈ, ਅੱਧੀ ਇੰਚ ਪਾਣੀ ਨਿਕਲੇ ਜਾਣਾ।
ਅੱਗੇ ਆਪਾਂ ਨੂੰ ਕਈ ਕਮੈਂਟ ਕਰੀ ਜਾਂਦੇ ਬਾਈ ਐਵੇਂ ਵੀਡੀਓ ਬਣਾਉਣ ਦੇ ਮਾਰੇ ਤੁਸੀਂ ਕਰੀ ਜਾਂਦੇ ਆ ਵੀ ਆਏ ਆ, ਪਰ ਤੂੰ ਕਹਿੰਦਾ ਵੀ ਛੇ ਸੱਤ ਲਾ ਦੀਆਂ ਤੇ ਮੇਰੀ ਕਣਕ ਮਰੀ ਨਹੀਂ। ਇੱਕ ਗੱਲ ਤਾਂ ਬਾਈ ਮੈਂ ਵੀ ਕਿ ਪਹਿਲਾਂ ਤੇਰੀ ਸਾਰੀ ਕਣਕ ਨੀਵੀਂ ਹੁੰਦੀ ਸੀ, ਇਧਰੋਂ ਜਮਾਂ ਮਰ ਜਾਂਦੀ ਸੀ ਨਾ,
ਉਹ ਵੀ ਉਹ ਆ ਉਹ ਉਧਰੋਂ ਨਾਲੋਂ ਜਮਾ ਇੱਕ ਕਿਆਰਾ ਇਧਰੋਂ ਮਰ ਜਾਂਦਾ ਸੀ, ਇੱਕ ਕਿਆਰਾ ਇਧਰੋਂ ਮਰ ਜਾਂਦਾ ਸੀ।
ਹੁਣ ਪੂਰਾ ਬਚਤ ਹੈ।
ਬਾਕੀ ਕਈ ਭਰਾ ਬਾਈ ਮੈਸੇਜ ਵੀ ਕਰਦੇ ਹੁੰਦੇ ਆ ਬਰਾੜ ਵੀ ਮਿੱਟੀ ਨਹੀਂ ਲਾਉਂਦੇ, ਨਾਲ ਖੱਡਾਂ ਉਹ ਕਰ ਲੈਂਦੇ ਆ ਨਾ ਝੋਨੇ ਵੇਲੇ।
ਹੂੰ ਹੂੰ ਹੂੰ
ਆਹ ਦੇਖ ਲੈ, ਆਪਾਂ ਇਸ ਗੱਲ ਦੀ ਗਾਰੰਟੀ ਲੈਂਦੇ ਆ, ਕਿਤੇ ਵੀ ਇੰਨੀ ਮਿੱਟੀ ਹੋਵੇ ਖਾਲੇ ਦੇ ਨਾਲ
ਹਾਂ, ਮਿੱਟੀ ਪੂਰਾ ਬਾਈ ਪਰੜੀ ਬਣੀ ਵੀ ਆ ਤੁਰਨ ਵਾਸਤੇ।
ਆ ਸਾਈਕਲ ਭਜਾ ਕੇ ਲੈ ਚੱਲ ਮੋਗੇ ਤੱਕ।
ਹਾਂ, ਤੇ ਪਰ ਫਿਰ ਵੀ ਪਾਣੀ
ਤੇ ਇਧਰਲੇ ਪਾਸੇ ਇਹ ਗੰਡੋਏ ਆ ਬਈ, ਇੱਥੇ ਜਿਹੜੇ ਪਾਉਣ ਵਾਲੀ ਮਿੱਟੀ ਹੁੰਦੀ ਆ ਨਾ ਖਾਲੇ ਚ ਆਉਂਦੀ ਆ, ਗੰਡੋਏ ਮੱਲੋ ਮੱਲੀ ਖੱਡ ਕਰ ਦਿੰਦੇ ਆ।
ਹੂੰ ਹੂੰ
ਆਹ ਹੁਣ ਦੇਖ ਲੈ ਇੱਥੇ ਇੰਨੀ ਮਿੱਟੀ ਆ ਤੇ ਆਹ ਦੇਖ ਲੈ ਨਾਲ ਖੱਡ ਚੱਲੀ ਜਾਂਦੀ ਆ।
ਆਹ ਵੇਖ ਲਓ ਬਾਈ। ਹਾਂ, ਇਹ ਇੱਕ ਹੋਰ ਆ ਬਾਈ, ਇੱਕ ਕਈਆਂ ਨੇ ਕਮੈਂਟਾਂ 'ਚ ਕਈਆਂ ਨੇ ਕਮੈਂਟਾਂ 'ਚ ਵੀ ਕਹਤਾ ਸੀ, ਕਹਿੰਦੇ ਤੁਸੀਂ ਮਿੱਟ- ਅਹ ਸੀਮੈਂਟ ਨਹੀਂ ਲਾਉਂਦੇ।
ਇਹਦਾ ਕੋਈ ਹੱਲ ਨਹੀਂ, ਇਹ ਇੱਥੋਂ ਬੰਦ ਕਰ ਦਿੰਦੇ। ਸੀਮੈਂਟ ਨਹੀਂ ਲਾਉਂਦੇ। ਸੀਮੈਂਟ ਬਾਈ, ਸੀਮੈਂਟ ਲਾਇਆ ਵੀ ਸੀਗਾ, ਪਰ ਕੀ ਹੈ ਇੱਥੇ ਬਈ ਆਪਣੇ ਵਾਹਨ ਚ ਮੋਗਾ ਹਨਾ, ਇਹ ਬਾਰਾਂ ਮਹੀਨੇ ਤੀਹ ਦਿਨ ਹੀ ਚੱਲਦਾ।
ਸੀਮੈਂਟ ਵੀ ਲਾਇਆ ਸੀ। ਹੂੰ ਵਗਦਾ ਹੀ ਆ।
ਕੋਈ ਐਂ ਤਾਂ ਹੈ ਨਹੀਂ ਵੀ ਇੱਕ ਸਾਂਖ ਪਿੱਛੇ ਪਾਟ ਗਈ ਨਾ, ਦੋ ਦਿਨ ਉਧਰ ਪਾਣੀ ਮੁੜ ਗਿਆ।
ਹੂੰ ਹੂੰ
ਇਹ ਜਦੋਂ ਪਾਣੀ ਮੰਨ ਲਾ ਵੀ ਗਾਂਹ ਵਾਲਿਆਂ ਨੇ ਲਾਉਣਾ ਭਰਾਵਾਂ ਨੇ ਨਾ, ਇੱਥੋਂ ਚੱਲਣਾ ਹੀ ਚੱਲਣਾ।
ਹੂੰ ਚੱਲਣਾ ਹੀ ਚੱਲਣਾ।
ਹੁਣ ਸੀਮੈਂਟ ਵੀ ਇੱਥੇ
ਤੇ ਆਹ ਬਾਈ ਦੱਸਿਓ ਕਿਵੇਂ ਲੱਗੀ ਤਕਨੀਕ ਸਾਰਿਆਂ ਨੂੰ। ਇਹ ਬਾਈ ਦਾ ਤਜਰਬਾ ਹੈ, ਜੋਤ ਕਹਿੰਦਾ ਵੀ ਆਹ ਵੇਖੋ ਮੈਂ ਇਹ ਦੋ ਲਾਉਣੀ ਆ ਖਾਲੇ ਤੇ, ਉਹ ਵੀ ਖਾਲਾ ਭਰਿਆ ਤੇ ਇਹ ਵੀ, ਪਰ ਮੇਰੀ ਬਾਈ ਕਣਕ ਬਚ ਗਈ ਆ ਇਹ।
ਐਂ ਕਰੀ ਬਲਜਿੰਦਰ, ਉਹ ਮੂੰਹੇ ਬੰਨੇ ਮਾੜੇ ਮਾੜੇ ਤਗੜੇ ਕਰੇ।
ਤੇ ਤੁਸੀਂ ਵੀ ਦੱਸਿਓ ਸਾਰੇ ਕਮੈਂਟ ਕਰਕੇ ਬਾਈ, ਜੇ ਕਿਸੇ ਨੇ ਤਜਰਬਾ ਕੀਤਾ ਇਹ ਤਾਂ ਕਿਵੇਂ ਹਨਾ ਹੈਗਾ, ਤੇ ਤੁਸੀਂ ਦੱਸੋ ਕਿਵੇਂ ਹੱਲ ਕਰਦੇ ਆ ਜੇ ਆਪਦੇ ਜਿਹੜਾ ਖਾਲਾ ਲੀਕ ਹੁੰਦਾ।
ਇਹ ਬਾਕੀ ਆਪਣੇ ਤੇ ਚੱਲ ਆਏ ਆ ਵੀ ਚੌਵੀ ਘੰਟੇ ਲਾਈਟ ਆ ਇੱਥੇ ਹਨਾ, ਜਿਹੜੇ ਭਰਾਵਾਂ ਨੂੰ ਹੋਰ ਵੀ ਤੰਗੀ ਆ, ਪਰ ਇਹ ਤੰਗੀ ਉਹੀ ਹੈ ਉਹਨਾਂ ਭਰਾਵਾਂ ਨੂੰ ਹੀ ਆ ਜਿਨ੍ਹਾਂ ਨੇ ਮੰਨ ਲਓ ਵੀ ਨਹਿਰੀ ਖਾਲਾ ਵਾਹਣ ਵੇਚ ਲੰਘਦਾ ਨਾ।
ਹੂੰ ਨਹਿਰੀ ਖਾਲਾ ਵਗਦਾ। ਹਾਂ।
ਕਈਆਂ ਦੇ ਇੱਕ ਪਾਸੇ ਵਾਹਣ ਲੱਗਦਾ ਹੁੰਦਾ, ਆਪਣੇ ਚਲੋ ਦੋਨੇ ਪਾਸੇ ਲੱਗਦਾ।
ਹੂੰ ਤੇ ਬਾਕੀ ਇੱਕ ਗੱਲ ਹੋਰ ਆ ਬਾਈ, ਤੂੰ ਕਈ ਕਹਿੰਦੇ ਤੁਹਾਡੇ ਸ਼ਹਿਰੀ ਫੀਡਰ, ਚਲੋ ਇੱਥੇ ਸ਼ਹਿਰੀ ਫੀਡਰ ਚੱਲੀ ਜਾਂਦੀ ਚੌਵੀ ਘੰਟੇ, ਮੋਟਰਾਂ ਦੀ ਲਾਈਟ ਵੀ ਆਉਂਦੀ ਆ, ਤੇ ਤੁਸੀਂ ਉੱਥੇ ਲਾ ਸਕਦੇ ਆ ਮੱਛੀ ਮੋਟਰ, ਕਾਮਯਾਬ ਆ ਇਹ।
ਤੇ ਅੱਠ ਘੰਟੇ ਵੈਸੇ ਮੋਟਰਾਂ ਵਾਲੀ ਲਾਈਟ ਆਉਂਦੀ ਆ ਤਕਰੀਬਨ। ਹਾਂ।
ਤੇ ਠੀਕ ਆ ਬਾਈ, ਦੱਸਿਓ ਨਾ ਵੀ ਕਿਵੇਂ ਲੱਗਿਆ ਇਹ ਪ੍ਰੋਜੈਕਟ।